ਇਹਨਾਂ ਦੇ ਮਨ ਵਿੱਚ ਆ ਗਿਆ ਵੀ ਏਦਾਂ ਇਹ ਸਥਾਨ ਬਣ ਗਏ, ਏਦਾਂ ਕਿਵੇਂ ਬਣ ਜੂਗਾ ਸਥਾਨ ਇਹ, ਏਦਾਂ ਕਿਵੇਂ ਬਣ ਜੂਗਾ ਗੁਰਦੁਆਰਾ। ਇਹ ਬੋਲ ਕੇ ਗਏ ਨੇ, ਜ਼ੁਬਾਨ ਰੁਕ ਗਈ ਇਹਨਾਂ ਦੀ।
ਕਈ ਵਾਰ ਕੁਝ ਅਜਿਹੇ ਕੌਤਕ ਵਰਤਦੇ ਨੇ, ਅਜਿਹੀ ਕਲਾ ਵਰਤਦੀ ਹੈ ਜਿਹੜੀ ਸ਼ਬਦਾਂ ਨਾਲ ਬਿਆਨ ਨਹੀਂ ਕੀਤੀ ਜਾ ਸਕਦੀ। ਜੋ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ ਮਾਨਸਾ ਨੇੜੇ ਦੀਆਂ ਨੇ, ਜਿੱਥੇ ਇੱਕ ਜਗ੍ਹਾ ਸੀ ਜਿਸ ਦਾ ਦੱਸਿਆ ਜਾ ਰਿਹਾ ਸੀ ਕਿ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਇੱਥੋਂ ਲੰਘੇ ਨੇ ਅੱਗੇ ਭਵਾਨੀਗੜ੍ਹ ਵੱਲ ਨੂੰ, ਅੱਗੇ ਸ੍ਰੀ ਦੁਖਨਿਵਾਰਨ ਸਾਹਿਬ ਪਟਿਆਲਾ ਵੱਲ ਨੂੰ, ਤਾਂ ਇਹ ਮਾਨਸਾ ਦੇ ਨੇੜੇ ਇਹ ਜਿਹੜੀ ਜਗ੍ਹਾ ਹੈ, ਪਵਿੱਤਰ ਜਗ੍ਹਾ, ਜਿੱਥੇ ਕਿ ਸੰਗਤਾਂ ਨੇ ਸੋਚਿਆ ਕਿ ਕਿਉਂ ਨਾ ਇੱਥੇ ਗੁਰੂ ਘਰ ਉਸਾਰਿਆ ਜਾਵੇ। ਤਾਂ ਇਸ ਦੇ ਦੌਰਾਨ ਹੀ ਇੱਕ ਵਿਅਕਤੀ ਆਉਂਦਾ ਜਿਹੜਾ ਕੁਝ ਅਪਸ਼ਬਦ ਬੋਲਦਾ ਹੈ, ਕੁਝ ਮੰਦੀ ਸ਼ਬਦਾਵਲੀ ਵਰਤਦਾ ਹੈ ਉਸ ਇਤਿਹਾਸਕ ਅਸਥਾਨ ਬਾਰੇ, ਤੇ ਇਸ ਦੇ ਦੌਰਾਨ ਹੀ ਉਸ ਦੀ ਆਵਾਜ਼ ਚਲੀ ਜਾਂਦੀ ਹੈ, ਉਸ ਦੇ ਗਲੇ ਚੋਂ ਆਵਾਜ਼ ਨਹੀਂ ਨਿਕਲਦੀ। ਜਦੋਂ ਉਹ ਪਿੰਡ ਦੇ ਲੋਕਾਂ ਨੂੰ ਦੱਸਦਾ ਹੈ ਇਸ ਬਾਬਤ ਕਿ ਉਸ ਦੇ ਨਾਲ ਅਜਿਹਾ ਕੁਝ ਹੋਇਆ ਹੈ, ਤਾਂ ਸੰਗਤ ਇਕੱਠੀ ਹੁੰਦੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੁੰਦੇ ਨੇ ਉਸ ਜਗ੍ਹਾ ਦੇ, ਉਸ ਪਵਿੱਤਰ ਦਰਖਤ ਦੇ ਨੇੜੇ ਹੀ। ਤਾਂ ਇਸ ਦੇ ਦੌਰਾਨ ਸੰਗਤ ਨੇ ਇਕੱਠੀ ਹੋ ਕੇ ਉਸ ਨੂੰ ਅਰਦਾਸ ਕਰਨ ਲਈ ਕਿਹਾ ਜਾਂਦਾ ਹੈ। ਅਰਦਾਸ ਦੇ ਵਿੱਚ ਇਹ ਵਿਅਕਤੀ ਜਦੋਂ ਸ਼ਾਮਲ ਹੁੰਦਾ ਹੈ ਤਾਂ ਇਸ ਦੇ ਦੌਰਾਨ ਹੀ ਜਦੋਂ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦੇ ਜੈਕਾਰੇ ਲੱਗਦੇ ਨੇ ਤਾਂ ਇਸ ਵਿਅਕਤੀ ਦੀ ਆਵਾਜ਼ ਇੱਕਦਮ ਵਾਪਸ ਆ ਜਾਂਦੀ ਹੈ। ਇਸ ਵਿਅਕਤੀ ਦੇ ਮੂੰਹੋਂ ਹੀ ਸੁਣੋ ਤੁਸੀਂ ਸਾਰੀ ਗੱਲਬਾਤ। ਤੇ ਇਹ ਵੀਡੀਓ ਜਿਹੜੀ ਹੈ ਭਾਈ ਭਗਵਾਨ ਸਿੰਘ ਖੋਜੀ, ਜਿਹੜੇ ਦੇਸ਼ ਦੇ ਵੱਖ-ਵੱਖ ਪਵਿੱਤਰ ਸਥਾਨਾਂ ਤੇ ਜਾ ਕੇ ਬੜਾ ਵਡਮੁੱਲਾ ਕਾਰਜ ਕਰ ਰਹੇ ਨੇ, ਪਵਿੱਤਰ ਅਸਥਾਨ ਜਿਹੜੇ ਲੱਭ ਰਹੇ ਨੇ ਉਹਨਾਂ ਦੀ ਖੋਜ ਕਰ ਰਹੇ ਨੇ, ਤੇ ਉੱਥੇ ਸੰਗਤਾਂ ਵੱਡੇ ਇਕੱਠ ਦੇ ਵਿੱਚ ਸ਼ਾਮਲ ਹੋਣ ਲੱਗੇ ਨੇ ਭਾਰਤ ਦੇ ਵੱਖ-ਵੱਖ ਥਾਵਾਂ ਦੀਆਂ। ਸੋ ਆਪਾਂ ਗੱਲ ਕਰ ਰਹੇ ਹਾਂ ਇਸ ਸਥਾਨ ਦੀ। ਇਹ ਸਥਾਨ ਨੰਗਲ ਪਿੰਡ ਹੈ ਮਾਨਸਾ ਦੇ ਨੇੜੇ। ਸੋ ਆਓ ਸਾਰੀ ਗੱਲਬਾਤ ਵੇਖਦੇ ਹਾਂ ਅਰਦਾਸ ਦੇ ਦੌਰਾਨ ਜਿਸ ਤਰ੍ਹਾਂ ਇਹ ਕੌਤਕ ਵਰਤਦਾ ਹੈ।
ਇਹਨਾਂ ਦੇ ਮਨ ਵਿੱਚ ਆ ਗਿਆ ਵੀ ਏਦਾਂ ਇਹ ਸਥਾਨ ਬਣ ਗਏ, ਏਦਾਂ ਕਿਵੇਂ ਬਣ ਜੂਗਾ ਸਥਾਨ ਇਹ, ਏਦਾਂ ਕਿਵੇਂ ਬਣ ਜੂਗਾ ਗੁਰਦੁਆਰਾ। ਇਹ ਬੋਲ ਕੇ ਗਏ ਨੇ, ਜ਼ੁਬਾਨ ਰੁਕ ਗਈ ਇਹਨਾਂ ਦੀ। ਹਾਂਜੀ, ਬੋਲਦਾ ਸੀਗਾ।
ਬੋਲਦਾ ਮੇਰੇ ਤੇ ਗਲਤ ਫੁਰਨਾ ਆਇਆ, ਇਹ ਕਿੱਥੋਂ ਬਣਾ ਲੈਣਗੇ, ਕਦੋਂ ਊਂ ਤੁਰੇ ਫਿਰਦੇ ਆ।
ਉਹ ਵਾਹਿਗੁਰੂ।
ਇੱਥੇ ਪੀਰ ਮਾਲਾ ਸਾਹਿਬ ਤੇ। ਹੁਣ ਇਹ ਅਰਦਾਸ ਕਰਾਉਣ ਆਇਆ ਵਿਚਾਰਾ ਅੱਜ।
ਵਾਹਿਗੁਰੂ।
ਕਹਿੰਦਾ ਮੇਰਾ ਪੰਜ ਸਿੰਘ, ਮੈਂ ਅਰਦਾਸ ਕਰੋ, ਮੈਂ ਮੈਥੋਂ ਗਲਤੀ, ਮੇਰੇ ਗਲਤ ਫੁਰਨਾ ਭਰਿਆ। ਮੈਂ ਕਹਿ ਬੈਠਾ ਇਹ ਸੱਚ ਹੈ।
ਸਤਿਗੁਰੂ ਸਭਨਾ ਕਾ ਭਲਾ ਮਨਾਏਂਦਾ, ਤਿਸ ਦਾ ਬੁਰਾ ਕਿਉ ਹੋਏ। ਸਤਿਗੁਰੂ ਕਦੇ ਕਿਸੇ ਦਾ ਬੁਰਾ ਨਹੀਂ ਕਰਦਾ। ਅਰਦਾਸ ਕਰੋ ਆਪ ਜੀ ਦੀ ਸ਼ਾਨ ਦੇ ਵਿੱਚ ਇਸ ਵਿਅਕਤੀ ਦੇ ਕੋਲੋਂ ਗਲਤ ਸ਼ਬਦ ਬੋਲੇ ਗਏ ਸੱਚੇ ਪਾਤਸ਼ਾਹ ਜੀ, ਕਿ ਇੱਥੇ ਕੌਣ ਅਖੰਡ ਪਾਠ ਸਾਹਿਬ ਕਰਾ ਲੇਗਾ, ਕੌਣ ਇਸ ਸਥਾਨ ਨੂੰ ਪ੍ਰਗਟ ਕਰ ਲੇਗਾ। ਜਿਸ ਦਿਨ ਇਹਨਾਂ ਨੇ ਬੋਲਿਆ ਉਸੇ ਦਿਨ ਇਹਨਾਂ ਦੀ ਆਵਾਜ਼ ਪਾਤਸ਼ਾਹ ਜੀ ਬੰਦ ਹੋ ਗਈ। ਆਪ ਜੀ ਕਿਰਪਾ ਕਰੋ, ਇਸ ਨੂੰ ਬਖਸ਼ੋ ਪਾਤਸ਼ਾਹ ਜੀ, ਇਹਦੀ ਆਵਾਜ਼ ਦੁਬਾਰਾ ਆ ਜਾਵੇ ਔਰ ਦੁਬਾਰਾ ਬੋਲਣ ਲੱਗ ਜਾਵੇ। ਗੁਰੂ ਕਿਰਪਾ ਕਰੋ।
ਬੋਲੇ ਸੋ ਨਿਹਾਲ।
ਛੱਡ ਦੇ ਬਾਬਾ ਤੇਗ ਬਹਾਦਰ, ਛੱਡ ਦੇ। ਮੈਂ ਗਰੀਬ ਆ, ਕੱਲਾ ਹੀ ਆ, ਮੈਂ ਕਰੇ ਬਾਬਾ।
ਕੁਛ ਨਹੀਂ, ਸੇਵਾ ਕਰੂੰਗਾ।
ਸੇਵਾ ਕਰੂੰਗਾ ਤੇਰੇ। ਤੇਰੇ ਦਰ ਤੇ।
ਤੇਰੇ ਤੈਨੂੰ ਹੀ ਚੜ ਗਿਆ ਮੈਂ ਅੱਜ ਤੋਂ।
ਵਾਹਿਗੁਰੂ।
ਤੈਨੂੰ ਹੀ ਚੜ ਗਿਆ।
ਵਾਹਿਗੁਰੂ।
ਛੱਡ ਦੇ ਬਾਬਾ।
ਮਹਾਰਾਜ ਕਿਰਪਾ
ਲਿਆ ਓਏ, ਕਹਿੰਦਾ ਛੱਡਤਾ ਇਹਨੂੰ।
ਛੱਡਤਾ ਜੀ।
ਛੱਡਤਾ ਕਹਿੰਦਾ।
ਵਾਹ ਜੀ ਵਾਹ।
ਸਤਿਗੁਰ ਕਹਿੰਦਾ, ਓਏ ਛੱਡਤਾ ਓਏ ਸਾਰੇ ਨਗਰ ਦੇ ਸਾਹਮਣੇ। ਅੱਜ ਤੋਂ ਇੱਥੇ ਕੋਈ ਗਲਤ ਗੱਲ ਨਾ ਬੋਲੋ, ਨਹੀਂ ਇੱਥੇ ਇਹਦੇ ਨੂੰ ਵੀ ਬੁਰਾ ਹਾਲ ਕਰ ਦੂੰਗਾ। ਜਿਹੜਾ ਇਹਨੂੰ ਗਲਤ ਬੋਲੂ, ਉਹਦਾ ਐਦੂੰ ਵੀ ਬੁਰਾ ਹਾਲ ਕਰ ਦੂੰਗਾ।
ਮਹਾਰਾਜ ਕਿਰਪਾ ਕਰਨਗੇ, ਪ੍ਰਸ਼ਾਦ ਛਕੋ, ਚੜ੍ਹਦੀ ਕਲਾ। ਸੋ ਸੰਗਤ ਜੀ, ਬਹੁਤ ਕਲਾਵਾਂ ਵਰਤਦੀਆਂ ਨੇ, ਬਖਸ਼ਿਸ਼ਾਂ ਹੁੰਦੀਆਂ ਨੇ। ਇਹ ਮਹਾਨ ਕੋਸ਼ ਵਿੱਚ ਵੀ ਜ਼ਿਕਰ ਆਉਂਦਾ ਹੈ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਇਲਾਕੇ ਚ ਆਉਂਦੇ ਨੇ। ਅਸੀਂ ਖੜੇ ਹਾਂ ਜੀ ਮਾਨਸਾ ਇਲਾਕੇ ਦੇ ਵਿੱਚ। ਇੱਕ ਪਾਸੇ ਸੰਗਤਾਂ ਜਿਹੜੀਆਂ ਨੇ ਉਹ ਗੁਰੂ ਕਾ ਲੰਗਰ ਤਿਆਰ ਕਰ ਰਹੀਆਂ ਨੇ, ਗੁਰੂ ਕਾ ਲੰਗਰ ਛਕਾ ਰਹੀਆਂ ਨੇ। ਦੂਜੇ ਪਾਸੇ 350 ਸਾਲਾਂ ਬਾਅਦ ਪਹਿਲੀ ਵਾਰ ਇਸ ਧਰਤੀ ਦੇ ਉੱਤੇ, ਇਸੇ ਸਥਾਨ ਦੇ ਉੱਤੇ ਗੱਤਕੇ ਖੇਡੇ ਜਾ ਰਹੇ ਨੇ। ਸੋ ਇਹ ਗੁਰੂ ਦੀ ਕਿਰਪਾ, ਇਹ ਗੁਰੂ ਦੀ ਬਖਸ਼ਿਸ਼ ਹੈ। ਅਰਦਾਸ ਕਰਿਓ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ, ਹਲੇ ਬੜੇ ਸਥਾਨ ਨੇ ਜਿਹੜੇ ਸਥਾਨਾਂ ਨੂੰ ਸਾਹਮਣੇ ਆਉਣਾ ਬਾਕੀ ਹੈ। ਅਸੀਂ ਪਾਕਿਸਤਾਨ ਦੀ ਗੱਲ ਕਰਦੇ ਹਾਂ, ਪਾਕਿਸਤਾਨ ਦੇ ਨਾਲੋਂ ਭਾਰਤ ਵਿੱਚ ਬਹੁਤ ਐਸੇ ਸਥਾਨ ਨੇ ਜਿਹੜੇ ਖਤਮ ਹੋਏ ਪਏ ਨੇ, ਜਿਹੜੇ ਟੁੱਟੇ ਹੋਏ ਨੇ, ਜਿਨ੍ਹਾਂ ਤੇ ਕਬਜ਼ੇ ਤੱਕ ਹੋਏ ਹੋਏ ਨੇ। ਉਸ ਰੂਟ ਦੇ ਉੱਤੇ ਫਿਰ ਦਾਸ ਰੂਟ ਆਰੰਭ ਕਰਨ ਲੱਗਿਆ, ਜੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਉੱਤੇ ਇਹ ਰੂਟ ਆਵੇਗਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੱਲੇ ਕੱਲੇ ਸਥਾਨਾਂ ਦੇ ਉੱਤੇ ਜਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।